ਤਾਂ ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕਿੱਦਾਂ ਹੁਣ ਸਾਰੇ ਜਣੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਅੱਜ ਦੇ ਬਲੌਗ ਵਿੱਚ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਆਪਣੇ ਨਵੇਂ ਐਨੀਮਲ ਜਿਹੜੇ ਆਪਾਂ ਨਵੇਂ ਲੈਤੇ ਆ। ਪਹਿਲਾਂ ਵਾਲੇ ਬਲੌਗ ਵਿੱਚ ਤੁਸੀਂ ਜਿਵੇਂ ਦੇਖਿਆ ਹੀ ਹੋਊਗਾ, ਆਪਣੇ ਕੋਲ ਦੋ ਕੁੱਤੇ ਅਤੇ ਇੱਕ ਮੈਂਸ ਤੇ ਇੱਕ ਕੱਟੀ ਸੀਗੀ। ਆਓ ਅੱਜ ਦੇ ਬਲੌਗ ਵਿੱਚ ਆਪਾਂ ਤੁਹਾਨੂੰ ਦਿਖਾਈਏ ਨਵੇਂ ਜਾਨਵਰ। ਪਹਿਲਾਂ ਆਪਾਂ ਇਹਨੂੰ ਕਰਦੇ ਹਾਂ ਉੱਪਰ। ਇਹ ਠੰਡ ਕਰਕੇ ਇਹਨਾਂ ਦਾ ਜੁਗਾੜ ਬਣਾਇਆ ਹੋਇਆ। ਆਪਾਂ ਆ ਗਏ ਅੰਦਰ। ਆਪਾਂ ਪਹਿਲਾਂ ਤਾਂ ਲੈਤੀ ਆਹ ਇੱਕ ਬਰਬਰੀ ਮਿਕਸ ਪੱਠ ਤੇ ਇੱਕ ਆਹ ਸੀ ਆਪਣੀ ਬੱਕਰੀ ਪੱਠ ਛੋਟੀ, ਸੌਰੀ, ਆਹ ਸੀ ਬੱਕਰਾ ਜਿਹੜੇ ਆਪਾਂ ਲੈਤੇ ਨੇ। ਆਓ ਇਹਨਾਂ ਨੂੰ ਬਾਹਰ ਲੈ ਕੇ ਚੱਲਦੇ ਹਾਂ, ਤੁਹਾਨੂੰ ਦਿਖਾਉਣੇ ਆ ਬਾਕੀ ਸਾਰਾ ਪ੍ਰੋਸੈਸ। ਚਲੋ ਜੀ, ਤਾਂ ਆਪਾਂ ਖੋਲ੍ਹ ਲਈ ਆਪਣੀ ਪਹਿਲੀ ਪੱਠ। ਇੱਧਰ ਆਪਣੇ ਇਹਨਾਂ ਨੂੰ ਦੇਖ ਕੇ ਕੁੱਤੇ ਵੀ ਭੌਂਕਣ ਲੱਗ ਗਏ। ਤਾਂ ਆਪਾਂ ਹਜੇ ਇਹਨਾਂ ਨੂੰ ਬੰਨਾਂਗੇ ਸਾਰੀਆਂ ਨੂੰ ਹੌਲੀ ਹੌਲੀ ਕਰਕੇ। ਤਾਂ ਮਿਲਦੇ ਹਾਂ ਦੋਸਤੋ ਤੁਹਾਨੂੰ ਆਪਾਂ ਇਹਨਾਂ ਨੂੰ ਬੰਨਣ ਤੋਂ ਬਾਅਦ। ਤਾਂ ਹਾਂਜੀ ਦੋਸਤੋ, ਇਹ ਨੇ ਆਪਣੇ ਨਵੇਂ ਜਾਨਵਰ ਤੇ ਇਹਨਾਂ ਦੀ ਆਪਾਂ ਡਾਈਟ ਪਲਾਨ ਕੀ ਰੱਖੀਏ। ਬਾਕੀ ਤਾਂ ਆਪਾਂ ਇਹਨਾਂ ਨੂੰ ਸੰਨੀ ਤੇ ਫੀਡ ਫੂਡ ਭੁੱਕ ਦਿੰਦੇ ਆ। ਬਾਕੀ ਤੁਸੀਂ ਦੱਸੋ ਇਹਨਾਂ ਦੀ ਡਾਈਟ ਕੀ ਰੱਖੀ ਹੈ ਆਪਾਂ।